ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਸੂਹੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਛੰਦ ਹੈ, ਪਰ ਚਾਰ ਪਦਿਆਂ ਵਿੱਚ ਹੈ। ਪਦਾ ਪੈਰ ਨੂੰ ਕਹਿੰਦੇ ਨੇ, ਇੱਕ ਪੈਰ ਤੇ ਨਹੀਂ, ਇੱਕ ਪਦੇ ਵਿੱਚ ਗੱਲ ਨਹੀਂ ਆਖੀ, ਚਾਰ ਚਰਨਾਂ ਦੇ ਚ ਆਖੀ ਏ, ਚਾਰ ਪੜਾਵਾਂ ਦੇ ਚ ਆਖੀ ਏ, ਚਾਰ ਤਰੀਕਿਆਂ ਨਾਲ ਆਖੀ ਏ। ਮੂਲ ਵਿਚਾਰਧਾਰਾ ਇਹ ਹੈ, ਪ੍ਰਭੂ ਦੀ ਟੇਕ, ਈਸ਼ਵਰ ਦੀ ਟੇਕ। ਐਸਾ ਦੇਖਿਆ ਗਿਆ, ਜਦ ਮਨੁੱਖ ਹਰ ਜਗ੍ਹਾ ਤੋਂ ਨਿਆਸਰਾ ਹੁੰਦਾ ਹੈ, ਤਾਂ ਫਿਰ ਪਰਮਾਤਮਾ ਦਾ ਆਸਰਾ ਪਕੜਦਾ ਹੈ, ਉਸ ਤੋਂ ਪਹਿਲੇ ਨਹੀਂ। ਜੈਸੇ ਰੋਗੀ ਹੋਵੇ, ਬਿਮਾਰ ਹੋਵੇ, ਤਾਂ ਪਹਿਲੇ ਤੇ ਐਲੋਪੈਥੀ ਡਾਕਟਰਾਂ ਦੇ ਚੱਕਰ 'ਚ ਪਵਾਂਗੇ। ਕਿਧਰੇ ਅਸਾਧ ਰੋਗ ਹੈ, ਬੜਾ ਇਲਾਜ ਕਰਾਇਆ, ਨਹੀਂ ਠੀਕ ਹੋਇਆ, ਚਲੋ ਆਯੁਰਵੇਦ ਦੇਖ ਲੈਂਦੇ ਹਾਂ, ਹੋਮਿਓਪੈਥੀ ਦੇਖ ਲੈਂਦੇ ਹਾਂ। ਫਿਰ ਇਹ ਹੋਮਿਓਪੈਥੀ ਔਰ ਆਯੁਰਵੇਦਿਕ ਢੰਗ ਨਾਲ ਇਲਾਜ ਕਰਾਂਦਾ ਹੈ, ਨਹੀਂ ਠੀਕ ਹੋਇਆ। ਹੋਮਿਓਪੈਥੀ ਵੀ ਠੀਕ ਨਹੀਂ ਕਰ ਸਕੀ, ਆਯੁਰਵੇਦ ਨਾਲ ਵੀ ਰੋਗ ਦੂਰ ਨਹੀਂ ਹੋਇਆ, ਚਲੋ ਨੇਚਰਪੈਥੀ, ਪਰ ਉਸ ਨਾਲ ਵੀ ਮਸਲਾ ਹੱਲ ਨਹੀਂ ਹੋਇਆ। ਜਦ ਸਾਰੀ ਜਗ੍ਹਾ ਤੋਂ ਮਨੁੱਖ ਨਿਆਸਰਾ ਹੋ ਗਿਆ, ਯੂਨਾਨੀ ਤਿੱਬ ਦੇਖ ਲਿਆ, ਆਯੁਰਵੇਦ ਦੇਖ ਲਿਆ, ਹੋਮਿਓਪੈਥੀ ਦੇਖ ਲਈ, ਨੇਚਰਪੈਥੀ ਦੇਖ ਲਈ, ਐਲੋਪੈਥੀ ਦੇਖ ਲਈ, ਹਰ ਜਗ੍ਹਾ ਤੋਂ ਜਦ ਨਿਰਾਸ਼ ਹੋਇਆ, ਉਸ ਸਮੇਂ ਮਨੁੱਖ ਪਰਮਾਤਮਾ ਦਾ ਆਸਰਾ ਪਕੜਦਾ ਹੈ, ਗੁਰੂ ਦੀ ਟੇਕ ਪਕੜਦਾ ਹੈ। ਪਰ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਹੈ, ਜੋ ਸ਼ੁਰੂ ਸ਼ੁਰੂ ਦੇ 'ਚ ਪਰਮਾਤਮਾ ਦੀ ਟੇਕ ਪਕੜ ਲਵੇ, ਪਰਮਾਤਮਾ ਦਾ ਆਸਰਾ ਪਕੜ ਲਵੇ, ਜ਼ਿੰਦਗੀ ਦੇ ਵਿੱਚ ਕਦੀ ਬੇਆਸਰਾ ਹੁੰਦਾ ਹੀ ਨਹੀਂ, ਨਿਆਸਰਾ ਹੁੰਦਾ ਹੀ ਨਹੀਂ। ਪਰ ਪੂਰਨ ਭਰੋਸੇ ਨਾਲ, ਪੂਰੀ ਇਕਾਗਰਤਾ ਦੇ ਨਾਲ ਇਹ ਟੇਕ ਪਕੜਨੀ ਕਠਨ ਹੈ, ਕਠਨ ਹੈ। ਬੇਆਸਰਾ ਹੋਏ ਬਿਨਾ।